ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਦੇਸ਼ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਬੀਤੇ ਦਿਨ ਬਾਰਾਂ ਜੂਨ ਨੂੰ ahmedabad ਵਿੱਚ ਹੋਏ ਜਹਾਜ਼ ਹਾਦਸੇ ਤੋਂ ਬਾਅਦ ਦੋ ਸੌ ਪੈਂਹਠ ਲਾਸ਼ਾਂ ਲਿਆਂਦੀਆਂ ਗਈਆਂ ਹਸਪਤਾਲ, ਜਿਨ੍ਹਾਂ ਵਿੱਚੋਂ ਦੋ ਸੌ ਇਕਤਾਲੀ ਜਹਾਜ਼ ਵਿੱਚ ਸਨ। ਡੀਐਨਏ ਸੈਂਪਲਿੰਗ ਵੀ ਕੀਤੀ ਗਈ ਸ਼ੁਰੂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਤੇਰਾਂ ਜੂਨ ਦੀ ਸਵੇਰ ਪਹੁੰਚੇ ahmedabad. ਮੇਘਨਾ ਨਗਰ ਵਿੱਚ ਹਾਦਸਾਗ੍ਰਸਤ ਹੋਈ ਏਅਰ ਇੰਡੀਆ ਦੀ ਉਡਾਣ ਦੇ ਪੀੜਤਾਂ ਨਾਲ ਕੀਤੀ ਮੁਲਾਕਾਤ। ਪ੍ਰਧਾਨ ਮੰਤਰੀ ਨੇ ਸਿਵਲ ਹਸਪਤਾਲ ਵਿੱਚ ਦਾਖਲ ਇਕਲੌਤੇ ਬਚੇ ਯਾਤਰੀ ਨਾਲ ਵੀ ਕੀਤੀ ਮੁਲਾਕਾਤ। ਪ੍ਰਧਾਨ ਮੰਤਰੀ ਨੇ ਉਸ ਹੋਸਟਲ ਦਾ ਵੀ ਕੀਤਾ ਦੌਰਾ ਜਿਸ ਤੇ ਜਹਾਜ਼ ਹੋਇਆ ਸੀ ਹਾਦਸਾਗ੍ਰਸਤ। ਸ਼ਹਿਰੀ ਹਵਾਬਾਜ਼ੀ ਮੰਤਰੀ ਰਾਮ ਮੋਹਨ ਨਾਇਡੂ, ਗੁਜਰਾਤ ਦੇ ਮੁੱਖ ਮੰਤਰੀ ਭੁਪੇਂਦਰ ਪਟੇਲ, ਗ੍ਰਹਿ ਮੰਤਰੀ ਹਰਸ਼ ਸੰਘਵੀ ਅਤੇ ਕੇਂਦਰੀ ਰਾਜ ਮੰਤਰੀ ਮੁਰਲੀਧਰ ਮੋਹਲ ਵੀ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਰਹੇ ਮੌਜੂਦ। ਇਸ ਭਿਆਨਕ ਹਾਦਸੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨੀ ਸਮੇਤ ਕੁੱਲ ਦੋ ਸੌ ਛਿਆਹਠ ਲੋਕਾਂ ਦੀ ਹੋਈ ਮੌਤ। ahmedabad ਜਹਾਜ਼ ਹਾਦਸੇ ਵਿੱਚ ਸੱਠ ਵਿਦੇਸ਼ੀ ਯਾਤਰੀਆਂ ਦੀ ਹੋਈ ਮੌਤ, ਉਹਨਾਂ ਵਿੱਚੋਂ ਬਵੰਜਾ ਬ੍ਰਿਟਿਸ਼, ਸੱਤ ਪੁਰਤਗਾਲੀ ਅਤੇ ਇੱਕ ਕੈਨੇਡੀਅਨ ਮੌਜੂਦ। ਡੋਨਾਲਡ ਟਰੰਪ ਨੇ ਕਿਹਾ, ਅਸੀਂ ਜੋ ਵੀ ਕਰ ਸਕਦੇ ਹਾਂ ਕਰਾਂਗੇ। ਅੱਜ ਤੇਰਾਂ ਜੂਨ ਨੂੰ ਲੰਡਨ ਜਾ ਰਹੀ ਏਅਰ ਇੰਡੀਆ ਦੀ ਉਡਾਣ A I C ਇੱਕ ਦੋ ਨੌਂ ਮੁੰਬਈ ਆਈ ਵਾਪਸ, ਤਿੰਨ ਘੰਟੇ ਤੱਕ ਹਵਾ ਵਿੱਚ ਰਹੀ। ਇਜ਼ਰਾਈਲ ਨੇ ਈਰਾਨ ਦੇ ਚਾਰ ਪਰਮਾਣੂ ਸਥਾਨ ਕਰ ਦਿੱਤੇ ਤਬਾਹ, ਦੋ ਫੌਜੀ ਅੱਡੇ ਵੀ ਕੀਤੇ ਤਬਾਹ। ਇਸ ਦੇ ਨਾਲ ਹੀ ਮਾਰੇ ਗਏ ਫੌਜੀ ਮੁਖੀ, ਵਿਸ਼ੇਸ਼ ਫੋਰਸ ਮੁਖੀ ਅਤੇ ਦੋ ਪਰਮਾਣੂ ਵਿਗਿਆਨੀ। ਈਰਾਨ ਤੇ ਇਜ਼ਰਾਈਲ ਦੇ ਹਮਲੇ ਕਾਰਨ ਸੱਤ ਸੌ ਅੰਕ ਡਿੱਗਿਆ ਸੈਂਸੈਕਸ, ਇਕਿਆਸੀ ਹਜ਼ਾਰ ਤੇ ਕਰ ਰਿਹਾ ਵਪਾਰ। ਨਿਫਟੀ ਵੀ ਦੋ ਸੌ ਅੰਕ ਡਿੱਗਿਆ, ਏਅਰਲਾਈਨ ਕੰਪਨੀਆਂ ਦੇ ਵੀ ਡਿੱਗੇ ਸ਼ੇਅਰ। ਯੂਪੀ ਐਮਪੀ ਸਣੇ ਨੌਂ ਸੂਬਿਆਂ ਵਿੱਚ ਗਰਮੀ ਦੀ ਲਹਿਰ, ਰਾਜਸਥਾਨ, ਹਰਿਆਣਾ ਵਿੱਚ ਰੈੱਡ ਅਲਰਟ ਕੀਤਾ ਗਿਆ ਜਾਰੀ, ਅੜਤਾਲੀ ਡਿਗਰੀ ਤੱਕ ਤਾਪਮਾਨ ਵਧਣ ਦੀ ਉਮੀਦ। ਇਹ ਸਨ ਦੇਸ਼ ਵਿਦੇਸ਼ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।